ਬਾਰਾਂਸਿੰਗਾ ਇੱਕ ਜੰਗਲੀ ਜਾਨਵਰ ਆ, ਇਨਸਾਨਾਂ ਦੀ ਬਸਤੀ ਦੇ ਵਿੱਚ ਆਇਆ ਏ ਪਾਣੀ ਪੀਣ ਵਾਸਤੇ, ਕੁਝ ਖਾਣ ਵਾਸਤੇ, ਕਿਉਂਕਿ ਜਿਹੜੇ ਜੰਗਲ ਦੇ ਵਿੱਚ ਇਹ ਰਹਿ ਰਿਹਾ ਸੀਗਾ ਪਿਛਲੇ ਕਈ ਸਾਲਾਂ ਤੋਂ, ਇਹ, ਇਹਦਾ ਪਰਿਵਾਰ, ਇਹਦੇ ਨਾਲ ਦੇ ਇਸ ਤਰ੍ਹਾਂ ਦੇ ਹੋਰ ਜੀਵ ਜੰਤੂ ਜਿਨ੍ਹਾਂ ਦਾ ਘਰ ਸਿਰਫ ਜੰਗਲ ਸੀਗਾ। ਵੀਡੀਓ ਹੈਦਰਾਬਾਦ ਦੀ ਆ, ਤੁਸੀਂ ਵੀ ਸ਼ਾਇਦ ਦੇਖੀ ਹੋਣੀ ਆ। ਇਹ ਉਹ ਜੰਗਲ ਆ ਸ਼ਹਿਰ ਦੇ ਵਿੱਚ, ਹੈਦਰਾਬਾਦ ਦੇ ਵਿੱਚ, ਜਿਹੜਾ ਸਰਕਾਰ ਨੇ ਖਤਮ ਕਰਨਾ ਚਾਲੂ ਕਰਤਾ ਹੈ। JCB ਮਸ਼ੀਨਾਂ ਪਹੁੰਚ ਚੁੱਕੀਆਂ ਨੇ ਤੇ ਬਸ ਇੱਕ ਸਾਈਡ ਤੋਂ ਸ਼ੁਰੂ ਕਰਤਾ ਹੈ। ਇਹ ਵਿਚਾਰੇ ਬੇਜ਼ੁਬਾਨ ਜਾਨਵਰ ਡਰੇ ਹੋਏ ਨੇ ਕਿ ਸਾਡੇ ਘਰ ਨੂੰ, ਉਸ ਜੰਗਲ ਨੂੰ ਕਿਉਂ ਖਤਮ ਕਰ ਰਹੇ ਆ, ਪਰ ਇਹ ਕੁਝ ਨਹੀਂ ਕਰ ਸਕਦੇਗੇ। ਤੇ ਇਹ ਇੰਨੇ ਆਵਾਜ਼ ਤੋਂ, ਵੱਡੇ ਸਾਊਂਡ ਤੋਂ, ਮਸ਼ੀਨਾਂ ਤੋਂ ਡਰ ਕੇ ਸ਼ਹਿਰਾਂ ਵੱਲ ਨੂੰ, ਲੋਕਾਂ ਵੱਲ ਨੂੰ ਮਦਦ ਵਾਸਤੇ ਭੱਜ ਰਹੇ ਆ, ਆਪਣੋ ਆਪਣੇ, ਮਤਲਬ ਜਿੱਧਰ ਨੂੰ ਇਹਨਾਂ ਨੂੰ ਦਿਖਾਈ ਦਿੰਦਾ ਹੈ। ਤੁਸੀਂ ਵੀ ਖਬਰਾਂ ਦੇਖੀਆਂ ਹੋਣੀਆਂ, ਹੈਦਰਾਬਾਦ ਦੇ ਵਿੱਚ ਇੱਕ ਜੰਗਲ ਆ, ਉਸ ਨੂੰ ਗੌਰਮੈਂਟ ਖਤਮ ਕਰ ਰਹੀ ਆ, ਉੱਥੇ ਬਿਲਡਿੰਗਾਂ ਬਣਾਉਣ ਵਾਸਤੇ, ਸ਼ਾਪਿੰਗ ਮਾਲ ਬਣਾਉਣ ਵਾਸਤੇ, ਕੁਝ ਨਾ ਕੁਝ ਇਸ ਤਰ੍ਹਾਂ ਦਾ। ਦੇਖੋ, ਇਹ JCB ਪਹੁੰਚ ਚੁੱਕੇ ਆ। ਸੋ ਭਰਾਵੋ, ਜ਼ਰੂਰ ਆਵਾਜ਼ ਉਠਾਓ। ਜੇਕਰ ਇਨਸਾਨੀਅਤ ਨੂੰ, ਜੇਕਰ ਵਾਤਾਵਰਨ ਨੂੰ, ਕੁਦਰਤ ਨੂੰ ਪਿਆਰ ਕਰਦੇ ਹੋ, ਤੁਹਾਡਾ ਹੱਕ ਬਣਦਾ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਵੱਧ ਤੋਂ ਵੱਧ ਇਸ ਆਵਾਜ਼ ਨੂੰ ਉਠਾਓ। ਹੁਣ ਦੀ ਖਬਰ ਆ ਇਹ, ਕੁਝ ਦਿਨਾਂ ਦੀ। ਤੁਸੀਂ ਵੀ ਕਿਤੇ ਨਾ ਕਿਤੇ ਜ਼ਰੂਰ ਕੋਈ ਵੀਡੀਓ, ਕੋਈ ਨਿਊਜ਼ ਦੇਖੀ ਹੋਣੀ ਆ, ਤੁਹਾਡਾ ਫਰਜ਼।